ਇਹਦੇ ਵਿੱਚ ਸਾਡੀ ਪੀਐਸ ਸੰਗਤ ਦੀ ਇੱਕ ਪੁਲਿਸ ਪਾਰਟੀ ਜਿਹੜੀ ਅ, ਪਥਰਾਲਾ ਸਾਈਡ ਜਾ ਰਹੀ ਸੀ, ਤਾਂ ਇੱਕ ਅ, ਸ਼ੱਕੀ ਟਰੱਕ ਗੁਰਦੁਆਰਾ ਸਾਹਿਬ ਕੋਲੇ ਪਥਰਾਲੇ ਅ, ਅ, ਮਿਲਿਆ। ਤਾਂ ਉਹਨੂੰ ਜਦੋਂ ਸਰਚ ਕਰਨ ਤੇ ਉਹਦੇ ਵਿੱਚੋਂ ਇੱਕ ਅ, ਇੱਕ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਤੇ ਜਿਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ under section F I R number ਸਤਾਨਵੇਂ ਅੰਡਰ ਸੈਕਸ਼ਨ ਪੰਦਰਾਂ ਸੀ, ਪੱਚੀ ਇਕਾਹਠ ਪਚਾਸੀ N D P S act. ਤੇ ਇਹਦੇ ਵਿੱਚ ਦੋ ਬੰਦੇ ਆ ਜਿਹੜੇ ਨਾਮਜ਼ਦ ਕੀਤੇ ਗਏ ਆ, ਸਾਰਜ ਖਾਨ ਸਨ of ਲੀਲਾ ਖਾਨ, ਤੇ ਇਹ ਧਨੌਲੇ ਦਾ ਰਹਿਣ ਵਾਲਾ ਹੈ, ਤੇ ਸੈਕਿੰਡ ਰਣਜੀਤ ਸਿੰਘ ਉਰਫ ਨਿੱਕਾ ਸਨ of Mahinder Singh, ਇਹ ਵੀ ਅ, ਧਨੌਲੇ ਦਾ ਰਹਿਣ ਵਾਲਾ ਹੈ। ਤੇ ਇਹਦਾ ਅੱਗੇ ਮਾਣਯੋਗ ਅਦਾਲਤ ਤੋਂ ਜੋ ਵੀ ਪੁਲਿਸ ਰਿਮਾਂਡ ਲੈ ਕੇ ਜੋ ਵੀ ਪੁੱਛਗਿੱਛ ਕੀਤੀ ਜਾਊਗੀ ਜਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਸਰ, ਟਰੱਕ ਦੇ ਵਿੱਚ ਕੀ ਲੋਡ ਸੀ ਜੀ?
ਇਹ ਟਰੱਕ ਦੇ ਵਿੱਚ ਅ, ਰੇਤਾ ਸੀ, ਰੇਤੇ ਦੇ ਥੱਲੇ ਇਹ ਗੱਟੇ ਨੱਪੇ ਹੋਏ ਸੀ, ਪੰਜ ਗੱਟੇ।
ਸਰ, ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿੱਥੇ ਸਪਲਾਈ ਕਰਨਾ ਸੀ?
ਇਹ ਪਿੱਛੋਂ ਰਾਜਸਥਾਨ ਵਗੈਰਾ ਤੋਂ ਲੈ ਕੇ ਆ ਰਹੇ ਸੀ। ਅੱਗੇ ਫਾਰਵਰਡ ਜਿਹੜੇ ਬੈਕਵਰਡ ਲਿੰਕੇਜਸ ਹੋਰ ਵੀ ਖੰਗਾਲੇ ਜਾ ਰਹੇ ਆ, ਉਹ ਤੁਹਾਨੂੰ ਦੱਸਿਆ ਜਾਊਗਾ ਜੀ ਬਾਅਦ ਵਿੱਚ।